ਨਹਿਰ ਦੇ ਪੁਲ ਦੇ ਉੱਤੇ ਅਚਾਨਕ ਇੱਕ ਹਾਦਸਾ ਵਾਪਰ ਗਿਆ ਤੇ ਆਹਮੋ ਸਾਹਮਣੇ ਤੋਂ ਇੱਕ ਥਾਰ ਗੱਡੀ ਤੇ ਸਕਾਰਪੀਓ ਦੀ ਭਿਆਨਕ ਟੱਕਰ ਹੋ ਗਈ ਤੇ ਇਸ ਦੇ ਨਾਲ ਦੋਵੇਂ ਗੱਡੀਆਂ ਦਾ ਵੱਡਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਤੇ ਗਨੀਮਤ ਰਹੀ ਹੈ ਕਿ ਹਾਦਸੇ ਦੇ ਵਿੱਚ ਕਾਰਾਂ ਵਿੱਚ ਸਵਾਰ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਮਾਮਲਾ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਦਾ ਹੈ, ਜਿੱਥੇ ਕਿ ਭੁੱਲਰ ਪਿੰਡ ਦੇ ਕੋਲੋਂ ਗੁਜ਼ਰਦੀ ਸਰਹੰਦ ਫੀਡਰ ਨਹਿਰ ਦੇ ਕੋਲ ਇਹ ਹਾਦਸਾ ਵਾਪਰਿਆ ਹੈ ਤੇ ਹਾਦਸੇ ਦੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਘਟਨਾ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਉਹ ਸਰ, ਗੱਡੀ ਇੱਕ ਅ, ਸਕਾਰਪੀਓ ਮੁਕਤਸਰੋਂ ਆ ਰਹੀ ਸੀ, ਇਹ ਆ ਰਹੀ ਸੀ ਬਠਿੰਡਿਓ ਥਾਰ, ਤੇ ਆਪਸ ਵਿੱਚ ਵੱਜ ਗਈਆਂ ਨੇ ਜੀ। ਇਹਨਾਂ ਦੀ ਕਾਰਵਾਈ ਕਰ ਰਹੇ ਆ, ਜੋ ਵੀ ਕਾਰਵਾਈ ਹੋਏਗੀ ਸਵੇਰੇ ਕਾਰਵਾਈ ਕੀਤੀ ਜਾਵੇਗੀ ਇਹਨਾਂ ਦੇ।
ਕਿੱਧਰੋਂ ਕਿੱਧਰੋਂ ਆਉਂਦੇ ਸੀ?
ਗੱਡੀਆਂ ਸਾਈਡ ਤੇ ਲਵਾਤੀਆਂ ਨੇ, ਇੱਕ ਵਾਰੀ ਟ੍ਰੈਫਿਕ ਚਲਾਤੀ ਆ ਤੇ ਸਵੇਰੇ ਜੋ ਵੀ ਹੋਏਗੀ ਕਾਰਵਾਈ ਕਰ ਦਿਆਂਗੇ।
ਸਕਾਰਪੀਓ ਕਿੱਥੋਂ ਆਉਂਦੀ ਸੀ?
ਇਹ ਬਠਿੰਡੇ ਤੋਂ ਆ ਰਹੀ ਸੀ ਕਿਤੋਂ ਵਿਆਹ ਵੂ ਤੋਂ ਤੇ ਥਾ- ਥਾਰ ਆ ਰਹੀ ਅ, ਥਾਰ ਆ ਰਹੀ ਸੀ ਬਠਿੰਡੇ ਵੱਲੋਂ ਤੇ ਜਿਹੜੀ ਸਕਾਰਪੀਓ ਸੀ ਉਹ ਮੁਕਤਸਰ ਵੱਲੋਂ ਆ ਰਹੀ ਸੀ।
ਦੂਜੀ ਥਾਰ ਜੀ? ਇਹ ਹੈ ਕਿੱਥੋਂ ਦੇ ਸੀਗੇ?
ਉਹ ਦੋ- ਦੋਦੇ ਦੇ ਰਹਿਣ ਵਾਲੇ ਆ, ਇਹ ਤਰਨ ਤਾਰਨ ਦੇ ਨੇ ਤਿੰਨ ਬੰਦੇ, ਇਹਨਾਂ ਨੂੰ ਲੈ ਲਿਆ। ਇਹ ਸਵੇਰੇ ਜੋ ਵੀ ਕਾਰਵਾਈ ਹੋਏਗੀ ਉਹ ਕਰ ਦੇਣਗੇ।
ਪਿੱਛੇ ਦਾ ਬਚਾ ਰਹਿ ਗਿਆ ਜਿਹਨਾਂ ਦਾ?
ਹਾਂ, ਬਚਾ ਕੋਈ ਗੱਲਬਾਤ ਨਹੀਂ ਹੋਈ। ਨਹੀਂ, ਇੰਨੀ ਸੱਟ ਕੋਈ ਨਹੀਂ ਹੈਗੀ, ਉਹ ਮਾੜਾ ਮੋਟਾ ਹੀ ਗਿਆ, ਕੋਈ ਜ਼ਿਆਦਾ ਨਹੀਂ ਗਿਆ ਜੀ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।